ਦੀ ਨਾਮ ਨੇ। ਬੋਲੋ ਸਤਨਾਮ। ਇਤਨੀ ਸਮਰੱਥਾ ਸਾਧ ਸੰਗਤ ਵਾਹਿਗੁਰੂ ਦੇ ਨਾਮ ਦੇ ਵਿੱਚ ਹੈ। ਉਹਦੇ ਪਿਛਲੇ ਜਨਮਾਂ ਦਾ ਕੋਹੜ ਵੀ ਕੱਟ ਦਿੱਤਾ, ਜੋ ਇਸ ਸਮੇਂ ਚੱਲ ਰਿਹਾ ਸੀ ਉਹ ਵੀ ਕੱਟ ਦਿੱਤਾ, ਤੇ ਆਉਣ ਵਾਲਾ ਜੋ ਕੋਹੜ ਸੀ ਸਾਧ ਸੰਗਤ ਉਹ ਵੀ ਕੱਟ ਦਿੱਤਾ। ਇਤਨੀ ਜ਼ਿਆਦਾ ਤਾਕਤ ਹੈ ਉਸ ਅਕਾਲ ਪੁਰਖ ਦੇ ਨਾਮ ਦੇ ਵਿੱਚ। ਫੇਰ ਸਾਧ ਸੰਗਤ ਇਹ ਮਹਿਮਾ ਸੁਣ ਕੇ ਨਾ ਉਸ ਸਮੇਂ ਦੇ ਪੰਡਤਾਂ ਦੇ ਮਨ ਦੇ ਵਿੱਚ ਸਾਧ ਸੰਗਤ ਈਰਖਾ ਪੈਦਾ ਹੋ ਗਈ। ਬੋਲੋ ਸਤਨਾਮ। ਕਹਿੰਦੇ ਸਾਡੇ ਮੰਦਰਾਂ ਦੇ ਵਿੱਚ ਤੇ ਸਾਡੇ ਕੋਲ ਤੇ ਸਾਧ ਸੰਗਤ ਕੋਈ ਆਉਂਦਾ ਹੀ ਨਹੀਂ, ਇਹ ਤਾਂ ਸਾਰੀ ਦੁਨੀਆ ਹੀ ਭਗਤ ਕਬੀਰ ਜੀਆਂ ਦੇ ਵਾਂਗਰ ਤੁਰੀ ਫਿਰਦੀ ਹੈ। ਸਾਧ ਸੰਗਤ ਉਹਨਾਂ ਨੇ ਟਹਿਲਕਾਰਾਂ ਨੇ ਰਾਜਿਆਂ ਦੇ ਦਰਬਾਰ ਦੇ ਵਿੱਚ ਸਾਧ ਸੰਗਤ ਭਗਤ ਕਬੀਰ ਜੀਆਂ ਦੀਆਂ ਸ਼ਿਕਾਇਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਭਗਤ ਕਬੀਰ ਜੀਆਂ ਨੂੰ ਸਾਧ ਸੰਗਤ ਦਰਬਾਰ ਦੇ ਵਿੱਚ ਸੱਦਿਆ ਤੇ ਸਾਧ ਸੰਗਤ ਪੈਰਾਂ ਦੇ ਵਿੱਚ ਬੇੜੀਆਂ ਪਾ ਦਿੱਤੀਆਂ ਤੇ ਹੱਥਾਂ ਦੇ ਵਿੱਚ ਹੱਥ ਕੜੀਆਂ ਵੀ ਲਾ ਦਿੱਤੀਆਂ। ਮਹਾਰਾਜ ਕਹਿੰਦੇ ਜੇ ਕੋ ਨਾਉ ਲਵੈ ਬਦਨਾਮੀ, ਕਹਿੰਦੇ ਜਿਹੜਾ ਉਸ ਪ੍ਰਭੂ ਦਾ ਨਾਮ ਲੈਂਦਾ ਫਿਰ ਸਾਧ ਸੰਗਤ ਦੁਨੀਆ ਵਾਲੇ ਲੋਕ ਉਹਦੀ ਬਦਨਾਮੀ ਕਰਦੇ ਨੇ। ਮਹਾਰਾਜ ਕਾਹਤੋਂ ਕਰਦੇ ਨੇ? ਕਹਿੰਦੇ ਕਲ ਕੇ ਲੱਛਣ ਇਹੀ। ਮਹਾਰਾਜ ਕਹਿੰਦੇ ਇਹੀ ਤੇ ਫਿਰ ਕਲਯੁਗ ਦੇ ਲੱਛਣ ਨੇ। ਬੋਲੋ ਸਤਨਾਮ। ਕਹਿੰਦੇ ਫਿਰ ਕਲਯੁਗ ਕੌਣ ਕਹੇ? ਸਾਧ ਸੰਗਤ ਪੈਰਾਂ ਦੇ ਵਿੱਚ ਬੇੜੀਆਂ ਤੇ ਹੱਥ ਦੇ ਵਿੱਚ ਹੱਥ ਕੜੀਆਂ ਲਾ ਕੇ ਭਗਤ ਕਬੀਰ ਜੀਆਂ ਨੂੰ ਸਾਧ ਸੰਗਤ ਗੰਗਾ ਦੇ ਵੱਲ ਲਈ ਜਾਂਦੇ ਨੇ। ਬੋਲੋ ਸਤਨਾਮ। ਜਦੋਂ ਸਾਧ ਸੰਗਤ ਬੇੜੀ ਦੇ ਵਿੱਚ ਸਾਧ ਸੰਗਤ ਕਿਸ਼ਤੀ ਦੇ ਵਿੱਚ ਭਗਤ ਕਬੀਰ ਜੀਆਂ ਨੂੰ ਬਿਠਾਇਆ, ਗੰਗਾ ਦੇ ਵਿਚਾਲੇ ਲੈ ਕੇ ਗਏ ਨਾ, ਜਦੋਂ ਭਗਤ ਕਬੀਰ ਜੀ ਕਹਿ ਰਹੇ ਨੇ, ਕਹਿੰਦੇ ਹੋਏਗਾ ਖਸਮ ਤਾਂ ਲਹੇਗਾ ਰਾਖ। ਕਹਿੰਦੇ ਪ੍ਰਮਾਤਮਾ ਤੇ ਭਰੋਸਾ ਹੈ ਵੀ ਮੈਨੂੰ ਜ਼ਰੂਰ ਰੱਖੇਗਾ। ਬੋਲੋ ਸਤਨਾਮ। ਪਰ ਸਾਧ ਸੰਗਤ ਜਿਹੜੇ ਭਗਤ ਕਬੀਰ ਜੀਆਂ ਨੂੰ ਨਦੀ ਦੇ ਵਿੱਚ ਸਾਧ ਸੰਗਤ ਗੰਗਾ ਦੇ ਵਿੱਚ ਸਿੱਟਣ ਆਏ ਸੀ ਨਾ, ਬਾਣੀ ਦੱਸਦੀ ਹੈ, ਪਾਪ ਭਾਵੇਂ ਬੁਰਾ ਪਰ ਪਾਪੀ ਨੂੰ ਪਿਆਰਾ ਲੱਗੇ, ਪਾਪ ਭਾਵੇਂ ਬੁਰਾ ਪਰ ਪਾਪੀ ਨੂੰ ਪਿਆਰਾ ਲੱਗੇ।
ਪਾਪ ਭਾਵੇਂ ਬੁਰਾ ਪਰ ਪਾਪੀ ਨੂੰ ਪਿਆਰਾ ਲੱਗਦਾ। ਪਾਪ ਭਾਵੇਂ ਬੁਰਾ ਪਰ ਪਾਪੀ ਨੂੰ ਪਿਆਰਾ ਲੱਗਦਾ। ਬੁਰਾ ਪਰ ਪਾਪੀ ਨੂੰ ਪਿਆਰਾ ਲੱਗੇ। ਪਾਪ ਬੁਰਾ ਪਾਪੀ ਕੋ ਪਿਆਰਾ। ਸਾਧ ਸੰਗਤ, ਜੇ ਪਿਆਰਾ ਲੱਗਦਾ ਮਹਾਰਾਜ ਕਹਿੰਦੇ ਤਾਂ ਹੀ ਕਰਦੇ ਨੇ। ਜੇ ਸਾਧ ਸੰਗਤ ਜਿਹੜਾ ਕਰਮ ਸਾਨੂੰ ਚੰਗਾ ਲੱਗਦਾ, ਫਿਰ ਮਨੁੱਖ ਸਾਧ ਸੰਗਤ ਉਹੀ ਕਰਦਾ ਹੈ ਨਾ ਰੀਝ ਦੇ ਨਾਲ। ਮਹਾਰਾਜ ਕਹਿੰਦੇ ਪਾਪ ਹੈਗਾ ਤਾਂ ਮਾੜਾ ਹੈ, ਪਰ ਸਾਧ ਸੰਗਤ ਕਹਿੰਦੇ ਜਿਹੜੇ ਪਾਪੀ ਨੇ ਕਹਿੰਦੇ ਉਹਨਾਂ ਨੂੰ ਚੰਗਾ ਲੱਗਦਾ। ਬੋਲੋ ਸਤਨਾਮ। ਸਾਧ ਸੰਗਤ, ਭਗਤ ਕਬੀਰ ਜੀਆਂ ਨੂੰ ਪੈਰਾਂ ਦੇ ਵਿੱਚ ਬੇੜੀਆਂ ਤੇ ਹੱਥ ਦੇ ਵਿੱਚ ਹੱਥ ਕੜੀਆਂ ਲਾ ਕੇ ਗੰਗਾ ਨਦੀ ਦੇ ਵਿੱਚ ਸੁੱਟ ਦਿੱਤਾ। ਬੋਲੋ ਸਤਨਾਮ। ਸੁੱਟ ਕੇ ਸਾਧ ਸੰਗਤ ਵਾਪਸ ਤੁਰ ਰਹੇ ਨੇ, ਬੜੇ ਖੁਸ਼ੀ ਦੇ ਨਾਲ ਵਾਪਸ ਆ ਰਹੇ ਨੇ, ਹਾਸੀ ਮਜ਼ਾਕ ਕਰਦੇ, ਮਖੌਲ ਕਰਦੇ ਆ ਰਹੇ ਨੇ। ਜਦੋਂ ਸਾਧ ਸੰਗਤ ਕੁਝ ਸਮੇਂ ਬਾਅਦ ਨਾ ਰਾਹਗੀਰ ਨੇ ਦੇਖਿਆ ਵੀ ਭਗਤ ਕਬੀਰ ਨੂੰ ਤੇ ਇਹਨਾਂ ਨੇ ਨਦੀ ਦੇ ਵਿੱਚ ਸੁੱਟ ਦਿੱਤਾ ਸੀ, ਪਰ ਇਹ ਤੇ ਸਾਧ ਸੰਗਤ ਜਦੋਂ ਬੈਠਾ ਦੇਖਿਆ ਨਾ ਭਗਤ ਕਬੀਰ ਜੀ ਕਹਿੰਦੇ ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ। ਕਹਿੰਦੇ ਗੰਗਾ ਦੀ ਲਹਿਰ ਦੇ ਵਿੱਚ ਕਹਿੰਦੇ ਮੇਰੀਆਂ ਜਿਹੜੀਆਂ ਜੰਜੀਰਾਂ ਸੀ ਸਾਰੀਆਂ ਟੁੱਟ ਗਈਆਂ। ਮਿਰਗ ਛਾਲਾ ਪਰ ਬੈਠੇ ਕਬੀਰ, ਬਾਣੀ ਦੱਸਦੀ ਹੈ। ਬੈਠ ਕੇ ਕਬੀਰ ਜੀ ਮਿਰਗ ਛਾਲਾ ਦੇ ਉੱਤੇ, ਬੈਠ ਕੇ ਕਬੀਰ ਜੀ ਮਿਰਗ ਛਾਲਾ ਦੇ ਉੱਤੇ, ਮਿਰਗ ਛਾਲਾ ਦੇ ਉੱਤੇ। ਬੈਠ ਕੇ ਕਬੀਰ ਜੀ ਮਿਰਗ ਛਾਲਾ ਦੇ ਉੱਤੇ, ਬੈਠ ਕੇ ਕਬੀਰ ਜੀ ਮਿਰਗ ਛਾਲਾ ਦੇ ਉੱਤੇ।
ਜਿਹਦੇ ਵੱਲ ਵਾਹਿਗੁਰੂ ਹੋ ਜੇ, ਉਹ ਫਿਰ ਕਦੇ ਨਹੀਂ ਹਾਰਦਾ। ਜਿਹਦੇ ਵੱਲ ਵਾਹਿਗੁਰੂ ਹੋ ਜੇ, ਉਹ ਫਿਰ ਕਦੇ ਨਹੀਂ ਹਾਰਦਾ। ਵਾਹਿਗੁਰੂ ਹੋ ਜੇ ਉਹ ਫਿਰ, ਜਿਹਦੇ ਵੱਲ ਵਾਹਿਗੁਰੂ ਹੋ ਜੇ, ਉਹ ਫਿਰ ਕਦੇ ਨਹੀਂ ਹਾਰਦਾ। ਜਿਹਦੇ ਵੱਲ ਵਾਹਿਗੁਰੂ ਹੋ ਜੇ, ਉਹ ਫਿਰ ਕਦੇ ਨਹੀਂ ਹਾਰਦਾ। ਸਾਧ ਸੰਗਤ, ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ।